ਜੋੜ ਜਾਂਦੇ ਸੰਗਤ ਨੂੰ ਪਹਿਲਾਂ ਇਹ ਸਾਡੇ ਪੱਤਰਕਾਰ ਸਾਹਿਬ ਵੀਰ ਜੀ ਸਤਕਾਰਯੋਗ ਸਾਰੇ ਦੋਵੇਂ ਹੱਥ ਜੋੜ ਕੇ ਗੱਜਵੱਜ ਕੇ ਸਾਰੇ ਸੰਗਤ ਕਹੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਤੁਸੀਂ ਮੈਨੂੰ ਸਾਰੇ ਜਾਣਦੇ ਹੋ ਜੀ ਸਮਾਸੇਰੀ ਬੀਬੀ ਸੰਦੀਪ ਕੌਰ ਮਾਲਵਾ ਤਰਨਾ ਦਲ ਸ਼੍ਰੀ ਮੁਕਸਤ ਸਾਹਿਬ ਤੋਂ ਤੇ ਅੱਜ ਆਪਾਂ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ ਨਗਰੀ ਦੇ ਵਿੱਚ ਕੱਲ ਦੇ ਪਹੁੰਚੇ ਆ ਜੀ ਤੇ ਇੱਕ ਧੀ ਦਾ 6 ਸਾਲ 7 ਸਾਲ ਤੋਂ ਮਸਲਾ ਬਹੁਤ ਹੀ ਉਲਝਿਆ ਹੋਇਆ ਸੀਗਾ ਉਸ ਧੀ ਨੂੰ ਆਪਾਂ ਹੱਕ ਦਿਵਾਇਆ ਉਹ ਖਬਰ ਵੀ ਤੁਹਾਨੂੰ ਦੇਣਗੇ ਪੱਤਰਕਾਰ ਵੀਰ ਜੀ ਵੀ ਜੀ ਲਵਾਓ ਹਾਂ ਜੀ ਸ੍ਰੀ ਕਾਲ ਦੋਸਤੋ ਦੇ ਮਸਲੇ ਬਹੁਤ ਆ ਰਹੇ ਨੇ ਬੀਬੀ ਸੁਖਦੀਪ ਕੌਰ ਜੋ ਮੁਕਸਰ ਸਾਹਿਬ ਵਾਲੇ ਬੀਬੀ ਸੁਖਦੀਪ ਕੌਰ ਮੁਕਸਰ ਸਾਹਿਬ ਵਾਲੇ ਜੋ ਕਿ ਪੰਜਾਬ ਹਰਿਆਣਾ ਰਾਜਸਥਾਨ ਜਾ ਕੇ 3ਾਂ ਦੇ ਮਸਲੇ ਚ ਇਹਨੂੰ ਕਿਸੇ ਚ ਵੀ ਨੁਕਸਾ ਕੱਲਾ 3ਾਂ ਦਾ ਨਹੀਂ ਕਈ ਵਾਰ ਜਗਾ 3ਾਂ ਵੀ ਤੰਗ ਕਰਦੀਆਂ ਨੇ ਜਾਨੀ ਕਿ ਇੱਕ ਸੁਧਾਰ ਲੈ ਕੇ ਕਹਿ ਸਕਦੇ ਆ ਇੱਕ ਪਰਿਵਾਰਾਂ ਚ ਸੁਧਾਰਨੇ ਆ ਰਹੇ ਨੇ ਇਹਨਾਂ ਦਾ ਸੀ ਬਹੁਤ ਬਹੁਤ ਧੰਨਵਾਦ ਕਰਦੇ ਆਂ ਅੱਜ ਅੰਮ੍ਰਿਤਸਰ ਸਾਹਿਬ ਤੋਂ ਤੁਸੀਂ ਦੇਖ ਸਕਦੇ ਹੋ ਇਸ ਵਕਤ ਹੁਣ ਤਰਨਤਾਰਨ ਸਾਹਿਬ ਜਾ ਰਹੇ ਆ ਜਿੱਥੇ ਖਾਲਸਾ ਦਰਬਾਰ ਲਾਵਾ ਉੱਥੇ ਖਾਲਸਾ ਦਰਬਾਰ ਲੱਗੂਗਾ ਉੱਥੇ ਬਹੁਤ ਧੀਆ ਮੁੰਡੇ ਨੌਜਵਾਨ ਸੱਸਾਂ ਨੂੰ ਹਾਂ ਸਾਰੇ ਆਉਣਗੇ ਜਨਨ ਕਿ ਰਲ ਮਿਲ ਕੇ ਮਸਲੇ ਹੱਲ ਕਰਵਾਉਂਦੇ ਨੇ ਪ੍ਰਸ਼ਾਸਨ ਵੀ ਮਦਦ ਕਰਦਾ ਕਿਉਂਕਿ ਚੰਗੇ ਕੰਮ ਦੀ ਪ੍ਰਸ਼ਾਸਨ ਵੀ ਮਦਦ ਕਰਦਾ ਹੁਣੇ ਹੁਣ ਐਸ.ਪੀ ਨੂੰ ਐਸ.ਪੀ ਨੂੰ ਸਰੋਪਾ ਪਾ ਕੇ ਆਏ ਆਂ ਦੀ ਆਪਾਂ ਹਾਂ ਐਸ.ਪੀ ਸਾਹਿਬ ਨੂੰ ਅੰਮ੍ਰਿਤਸਰ ਦੇ ਅੰਮ੍ਰਿਤਸਰ ਸਾਹਿਬ ਦੇ ਹਾਤੀ ਦੇ ਨੂੰ ਹੁਣ ਸਰੋਪਾ ਪਾ ਕੇ ਆਏ ਨੇ ਉਹਨਾਂ ਨੇ ਵੀ ਕਿਹਾ ਵੀ ਕਿਤੇ ਵੀ ਸਾਡੀ ਜਰੂਰਤ ਹੈ ਤਾਂ ਸਾਨੂੰ ਦੱਸੋ ਤੇ ਇਸ ਤਰ੍ਹਾਂ ਦੇ ਨਾਲ ਇੱਕ ਵੱਡਾ ਜਿਹੜਾ ਉਹ ਤੋਰਿਆ ਹੋਇਆ ਹੈਗਾ ਪੰਜਾਬ ਵਿੱਚ ਸੁਧਾਰ ਲਿਆਉਣ ਦੇ ਲਈ ਕਿਉਂਕਿ ਘਰ-ਘਰ ਦੇ ਵਿੱਚ ਜਿਹੜੇ ਕਲੇਸ਼ ਨੇ ਬਹੁਤ ਜ਼ਿਆਦਾ ਵੱਧ ਚੁੱਕੇ ਨੇ ਹਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹੁਣ ਤਰਨ ਤਰਨ ਭਾਈ ਲਾ ਪਤਾ ਜੀ ਬਾਈਪਾਸ 10 15 ਮਿੰਟਾਂ ਵਿੱਚ ਉੱਥੇ ਪਹੁੰਚ ਜਾਵਾਂਗੇ ਉੱਥੇ ਜਾ ਕੇ ਫਿਰ ਤੁਹਾਨੂੰ ਦੱਸਾਂਗੇ ਇਕੱਲੇ ਇਕੱਲੇ ਗੱਲ ਜੇ ਕਿਸੇ ਨੇ ਤਰਨ ਤਾਰਨ ਸਾਹਿਬ ਆਉਣਾ ਹੈ ਤਾਂ ਹੋ ਸ਼ਾਮ 3 4 ਵਜੇ ਤੱਕ ਪਹੁੰਚ ਸਕਦਾ ਹੈ ਲੋਕੇਸ਼ਨ ਪਾ ਦਿੰਨੇ ਹਾਂ ਲੋਕੇਸ਼ਨ ਪਾ ਦਾਂਗੇ ਤੁਹਾਨੂੰ 3 4 ਵਜੇ ਤੱਕ ਉਂ ਕੀ ਹੈ ਜੀ ਮੋٹے ਸ਼ਬਦਾਂ ਚ ਲੋਕੇਸ਼ਨ ਬੋਲ ਵੀ ਦਿਓ ਵਿੱਚ ਗੁਰਦੁਆਰਾ ਸਾਹਿਬ ਕਿਹੜਾ ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਜਿੱਕੀ ਫਤਿਹ ਗੁਰੂ ਕੇਰੀ ਸਾਧ ਸੰਗਤ ਜੀ ਮੈਂ ਸਾਰਿਆਂ ਨੂੰ ਬੇਨਤੀ ਕਰਦੀ ਆ ਜਿਹੜੀ ਸੀ ਮੁਕਸਤ ਸਾਹਿਬ ਤੋਂ ਅਸੀਂ ਵੀਡੀਓ ਪਾਈ ਸੀ ਕਿ ਕੀ ਭਾਈ ਅੰਮ੍ਰਿਤਸਰ ਸਾਹਿਬ ਆ ਰਹੇ ਆ ਤੇ ਅਸੀਂ ਅੰਮ੍ਰਿਤਸਰ ਸਾਹਿਬ ਦੇ ਵਿੱਚ ਆ ਗਏ ਆ ਕੋਈ ਵੀ ਗੁਰਦਾਸਪੁਰ ਹਿਹਾਟਾ ਅੰਮ੍ਰਿਤਸਰ ਤਰਨਤਾਰਨ ਇੱਧਰ ਖੀਮਕਨ ਬਾਰਡਰ ਤੋਂ ਜਾਂ ਬਿਆਸ ਤੋਂ ਸੰਗਤ ਸਾਨੂੰ ਮੈਸੇਜ ਕਰ ਰਹੀ ਸੀ ਤੇ ਲਾਈਵ ਜਿਹੜੀ ਵੀ ਸਾਨੂੰ ਸੰਗਤ ਦੇਖ ਰਹੀ ਆ ਤੇ ਆਓ ਤੁਹਾਡੇ ਦਰਸ਼ਨ ਪਾਈਏ ਤੁਹਾਡੇ ਨਾਲ ਕੁਝ ਵਿਚਾਰਾ ਸਾਝਿਆ ਕਰੇ ਤੇ ਸਾਡੇ ਜਿਹੜੇ ਭੈਣ ਭਰਾ ਸਾਨੂੰ ਮਿਲਣਾ ਚਾਹੁੰਦੇ ਆ ਕੋਈ ਘਰਾਂ ਦੇ ਘਰੇਲੂ ਝਗੜੇ ਨੂੰ ਲੈ ਕੇ ਜ਼ਮੀਨ ਜਾਇਦਾਦ ਨੂੰ ਲੈ ਕੇ ਬਜ਼ੁਰਗ ਜਿਹੜੇ ਜਿਨ੍ਹਾਂ ਦੇ ਬੱਚੇ ਉਹਨਾਂ ਨੂੰ ਘਰੋਂ ਕੱਢ ਦਿੰਦੇ ਆ ਜਾਂ ਬਹੁਤ ਸਾਰਾ ਕੋਈ ਨਾ ਕੋਈ ਰਿਸ਼ਤੇ ਆਲੇ ਵਿੱਚ ਤਰਾ ਬੜੇ ਗਹਿਰੇ ਰਿਸ਼ਤੇ ਆਲੇ ਵਿੱਚ ਇੰਨਾ ਫਿੱਕ ਪੈ ਜਾਂਦਾ ਤੇ ਆਓ ਆਪਾਂ ਕਦੇ ਵੀ